Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਮੈਂ ਦੱਸ ਦਿਆਂ ਜੀ ਸਭ ਤੋਂ ਪਹਿਲਾਂ ਕਿ ਆਪਣੇ ਚੈਨਲ ਤੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ 4 PS TET ਦੀ, ਜ਼ਰੂਰ ਲਗਾਇਆ ਕਰੋ ਜੀ ਜਿਨ੍ਹਾਂ ਨੇ ਇਸ ਵਾਰ PS TET ਦੇਣਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜੀਆਂ ਪੋਸਟਾਂ ਨਿਕਲੀਆਂ ਹੈੱਡ ਟੀਚਰਾਂ ਦੀਆਂ, ਸੈਂਟਰ ਹੈੱਡ ਟੀਚਰਾਂ ਦੀਆਂ, ਉਹਦੇ ਬਾਰੇ ਗੱਲ ਕਰਦੇ ਹਾਂ। ਦੇਖੋ ਜੀ ਕੀ ਲਿਖਿਆ ਹੋਇਆ, ਦਫ਼ਤਰ ਡਾਇਰੈਕਟੋਰੇਟ ਸਿੱਖਿਆ ਵਿਭਾਗ ਭਰਤੀ। ਤਾਂ ਦੇਖੋ ਜੀ ਉਹਦੇ ਬਾਅਦ ਲਿਖਿਆ ਜਨਤਕ ਨਿਯੁਕਤੀਆਂ, ਪੰਜਾਬ ਸਿੱਖਿਆ ਵਿਭਾਗ ਵੱਲੋਂ 375 ਸੈਂਟਰ ਹੈੱਡ ਟੀਚਰ ਮਤਲਬ CHT, ਤਾਂ 1558 ਹੈੱਡ ਟੀਚਰ ਮਤਲਬ HT ਦੀਆਂ ਸਿੱਧੀ ਭਰਤੀ ਦੀਆਂ ਅਸਾਮੀਆਂ ਭਰਨ ਲਈ ਯੋਗ ਉਮੀਦਵਾਰਾਂ ਤੋਂ ਵਿਭਾਗ ਦੀ ਵੈਬਸਾਈਟ educationrequirement.com ਤੇ ਆਨਲਾਈਨ ਦਰਖਾਸਤਾਂ ਦੀ ਮੰਗ 29/3/2019 ਤੱਕ ਕੀਤੀ ਜਾਂਦੀ ਹੈ। ਤਾਂ 29/3/2019 ਤੱਕ ਦੇਖੋ ਜੀ ਪੂਰਾ ਲਿਖੀ ਹੋਈ ਹੈ, ਡੇਟ ਵੀ ਲਿਖੀ ਹੈ। ਨੈਕਸਟ ਹੈ ਕਿ ਸੈਂਟਰ ਹੈੱਡ ਟੀਚਰਸ ਜਿਹੜੀਆਂ ਅਸਾਮੀਆਂ ਪੋਸਟਾਂ ਲਿਖੀਆਂ ਹੋਈਆਂ, ਤਾਂ ਸਾਰਾ ਅੱਗੋਂ ਕੈਟਾਗਰੀ ਵਾਈਜ਼ ਉਹਨਾਂ ਨੇ ਵੰਡਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ ਤੁਹਾਡੀ ਸਕਰੀਨ ਤੇ। ਨੈਕਸਟ ਹੈ ਹੈੱਡ ਟੀਚਰ ਦੀਆਂ, ਹੈੱਡ ਟੀਚਰ ਦੀਆਂ ਕਿੰਨੀਆਂ ਜੀ? 1558, ਉਹਨਾਂ ਨੂੰ ਵੀ ਅੱਗੋਂ ਵੰਡਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ ਸਾਰੀਆਂ ਕੈਟਾਗਰੀ ਦੇ ਵਿੱਚ। ਉਸ ਤੋਂ ਬਾਅਦ ਆਪਾਂ CHT ਦੇ ਲਈ ਜੋ ਉਹਨਾਂ ਨੇ ਵਿੱਦਿਅਕ ਯੋਗਤਾਵਾਂ ਮੰਗੀਆਂ ਉਹਦੀ ਗੱਲ ਕਰਦੇ ਹਾਂ। ਉਹਨਾਂ ਨੇ ਕੀ ਕਿਹਾ ਹੈ ਕਿ ਬੈਚਲਰ ਡਿਗਰੀ ਦੇ ਵਿੱਚੋਂ 50% ਮਾਰਕਸ ਹੋਣੇ ਚਾਹੀਦੇ ਆ, ਮਤਲਬ ਗ੍ਰੈਜੂਏਸ਼ਨ ਦੇ ਵਿੱਚੋਂ। ਉਸ ਤੋਂ ਬਾਅਦ ਤੁਹਾਡੇ ਕੋਲੇ 2 ਈਅਰ ਦਾ ਮਤਲਬ ETT ਦਾ ਜਿਹੜਾ ਕੋਰਸ ਵੀ ਹੋਣਾ ਚਾਹੀਦਾ। ਤੇ ਨੈਕਸਟ ਲਿਖਿਆ ਹੋਇਆ ਕਿ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਐਕਸਪੀਰੀਅੰਸ ਲਿਖਿਆ ਹੋਇਆ ਜੀ 4 ਸਾਲ ਦਾ, 4 ਸਾਲ ਦਾ ਮਿਨੀਮਮ, ਘੱਟੋ ਘੱਟ 4 ਸਾਲ ਦਾ ਗੌਰਮੈਂਟ ਸਕੂਲ ਦਾ ਤੁਹਾਡੇ ਕੋਲੇ ਐਕਸਪੀਰੀਅੰਸ ਹੋਣਾ ਚਾਹੀਦਾ। ਤਾਂ ਨੈਕਸਟ ਆਪਾਂ ਗੱਲ ਕਰਦੇ ਹਾਂ ਵਿੱਦਿਅਕ ਯੋਗਤਾ HT। HT ਦੇ ਲਈ ਵਿੱਦਿਅਕ ਯੋਗਤਾ, ਇਹਦੇ ਵਾਸਤੇ ਵੀ ਉਹਨਾਂ ਨੇ BA ਵਿੱਚੋਂ ਬੈਚਲਰ ਡਿਗਰੀ ਮਤਲਬ ਗ੍ਰੈਜੂਏਸ਼ਨ 'ਚੋਂ 50% ਮਾਰਕਸ ਨਾਲ ETT ਹੋਣੀ ਚਾਹੀਦੀ ਹੈ ਤੇ ਨਾਲ ਤੁਹਾਡੇ ਕੋਲੇ ਮਿਨੀਮਮ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਦੇਖੋ ਸੈਂਟਰ ਗੌਰਮੈਂਟ ਸਕੂਲ ਦਾ, ਕਿਸੇ ਦਾ ਵੀ ਗੌਰਮੈਂਟ ਸਕੂਲ ਦਾ ਤੁਹਾਡੇ ਕੋਲੇ 3 ਸਾਲ ਦਾ ਐਕਸਪੀਰੀਅੰਸ। ਨੈਕਸਟ ਆਪਾਂ ਦੇਖੋ ਜੀ ਅੱਗ ਉਹਨਾਂ ਨੇ ਨੋਟ ਵੀ ਲਿਖਿਆ ਹੋਇਆ ਕਿ ਇੱਕ ਤੋਂ ਵੱਧ ਉਮੀਦਵਾਰਾਂ ਦੇ ਫਾਈਨਲ ਮੈਰਿਟ ਅੰਕ ਬਰਾਬਰ ਆਉਂਦੇ ਹਨ ਤਾਂ ਉਸ ਉਮੀਦਵਾਰ ਦੀ ਜਿਸ ਦੀ ਉਮਰ ਵੱਧ ਹੋਵੇਗੀ ਉਸ ਨੂੰ ਮੈਰਿਟ ਵਿੱਚ ਪਹਿਲਾ ਸਥਾਨ ਦਿੱਤਾ ਜਾਵੇਗਾ, ਵੀ ਪਹਿਲਾਂ ਰੱਖਿਆ ਜਾਵੇਗਾ। ਤਾਂ ਨੈਕਸਟ ਤਨਖਾਹ ਬਾਰੇ ਵੀ ਦੇਖੋ ਜੀ, ਤੇ ਨੈਕਸਟ ਉਮਰ ਦੀ ਸੀਮਾ ਵੀ ਉਹਨਾਂ ਨੇ ਦੱਸੀ ਹੋਈ ਹੈ 18 ਤੋਂ 37 ਸਾਲ ਦੇ ਦਰਮਿਆਨ।
ਤਾਂ ਅੱਗੋਂ ਦੇਖੋ, ਉਹਨਾਂ ਨੇ ਉੱਪਰਲੀ ਸੀਮਾ ਦੀ ਵੀ ਗੱਲ ਕੀਤੀ ਹੈ, 45 ਸਾਲ। ਨੈਕਸਟ ਜਿਹੜੀ ਫੀਸ ਵੀ ਦੱਸੀ ਹੈ, ਜਨਰਲ ਕੈਟਾਗਰੀ 1000 ਅਤੇ ਜਿਹੜੀ ਰਿਜ਼ਰਵ ਕੈਟਾਗਰੀ ਉਹਨਾਂ ਦੇ ਲਈ 500। ਦੇਖੋ ਜੀ, ਆ ਪੂਰੀ ਮਤਲਬ ਜਿਹੜੀ ਆਫੀਸ਼ੀਅਲ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਦੇ ਰਹੇ ਹਾਂ, ਤੁਸੀਂ ਜਾ ਕੇ ਉੱਥੇ ਡਾਊਨਲੋਡ ਕਰਕੇ ਆਫੀਸ਼ੀਅਲ ਜਾਣਕਾਰੀ ਐਜੂਕੇਸ਼ਨ ਵਾਲੀ ਸਾਈਟ 'ਤੇ। ਆ ਦੇਖੋ, ਆ ਉਹਨਾਂ ਨੇ ਸਾਈਟ ਵੀ ਲਿਖੀ ਹੈ, educationrequirement.com। ਪੂਰਾ ਦੇਖੋ, ਅੱਗੋਂ ਲਿਖਿਆ ਕਿ online process will start 12/3/2019, ਮਤਲਬ 12 ਤਰੀਕ ਤੋਂ ਜਿਹੜਾ ਔਨਲਾਈਨ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਹੋਣਾ। ਤੇ ਪੂਰੀ ਜਾਣਕਾਰੀ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।